ਤੁਸੀਂ ਅਕਸਰ ਸੁਣਿਆ ਹੋਵੇਗਾ ਕਿ ਪਰਮਾਤਮਾ ਜਦੋਂ ਦਿੰਦਾ ਹੈ, ਛੱਪੜ ਪਾੜ ਕੇ ਦਿੰਦਾ ਹੈ, ਔਰ ਪਰਮਾਤਮਾ ਜਦੋਂ ਦਿੰਦਾ ਹੈ, ਉਹ ਪਤਾ ਨਹੀਂ ਕਿੱਥੋਂ ਦੀ ਕਿੱਥੇ ਲੈ ਕੇ ਚਲੇ ਜਾਂਦਾ ਹੈ। ਸੋ ਇਹਦਾ ਹੀ ਲਾਈਵ ਐਗਜ਼ਾਮਪਲ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਇੱਕ ਇਨਸਾਨ ਜਿਹੜਾ ਕਿ RAJSATHAN ਦੇ ਵਿੱਚ ਰਹਿੰਦਾ ਹੈ ਤੇ ਉਹ ਕਿੱਦਾਂ LUDHIANA ਚ ਆ ਕੇ ਕਰੋੜਪਤੀ ਬਣ ਜਾਂਦਾ ਹੈ। ਸੋ ਅੱਜ ਅਸੀਂ ਤੁਹਾਡੇ ਰੂਬਰੂ ਇਦਾਂ ਦੀ ਹੀ ਕਹਾਣੀ ਇੱਕ ਕਰਨ ਜਾ ਰਹੇ ਹਾਂ। ਇੱਕ ਇਨਸਾਨ ਜਿਹੜਾ ਕਿ RAJSATHAN ਦਾ ਰਹਿਣ ਵਾਲਾ ਸੀ, ਉਹ ਕਿਸੇ ਕੰਮ ਕਾਰਨ ਲੁਧਿਆਣੇ ਵਿੱਚ ਆਂਦਾ ਹੈ ਤੇ ਲੋਹੜੀ ਬੰਪਰ ਦਾ ਜਿਹੜਾ ਉਹ ਇਨਾਮ ਦੇ ਲਈ ਇੱਕ ਲਾਟਰੀ ਦੀ ਟਿਕਟ ਖਰੀਦਦਾ ਹੈ। ਉਸ ਤੋਂ ਬਾਅਦ ਉਸ ਦਾ ਲੋਹੜੀ ਬੰਪਰ ਦਾ ਦੂਜਾ ਇਨਾਮ ਜਿਹੜਾ ਨਿਕਲ ਜਾਂਦਾ ਹੈ, ਜੋ ਕਿ 1 ਕਰੋੜ ਰੁਪਏ ਦਾ ਹੁੰਦਾ ਹੈ। ਇਨਾਮ ਨਿਕਲਣ ਤੋਂ ਬਾਅਦ ਉਸ ਵਿਅਕਤੀ ਦੀ ਖੁਸ਼ੀ ਦਾ ਟਿਕਾਣਾ ਨਹੀਂ ਰਹਿੰਦਾ। ਇਸ ਨੂੰ ਦੇਖ ਕੇ ਹੀ ਕਿਹਾ ਜਾ ਸਕਦਾ ਹੈ ਕਿ ਪਰਮਾਤਮਾ ਜਦੋਂ ਦੇਣ ਤੇ ਆਂਦਾ ਹੈ ਤੇ ਉਹ ਛੱਪੜ ਪਾੜ ਕੇ ਦਿੰਦਾ ਹੈ। ਉਹ ਚਾਹੇ ਇਨਸਾਨ ਜਿੱਥੇ ਮਰਜ਼ੀ ਬੈਠਾ ਹੋਵੇ, ਪਰਮਾਤਮਾ ਉਸ ਨੂੰ ਉਸ ਥਾਂ ਤੇ ਲਿਜਾ ਕੇ ਔਰ ਝੋਲੀਆਂ ਭਰ ਭਰ ਕੇ ਦਿੰਦਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਵਿਅਕਤੀ ਜਿਹੜਾ RAJSATHAN ਤੋਂ LUDHIANA ਘੁੰਮਣ ਆਇਆ ਸੀ, ਲਗਾਤਾਰ LUDHIANA ਦੇ ਵਿੱਚ ਕਰੋੜਾਂ ਦੇ ਜਿਹੜੇ ਲੋਕਾਂ ਦੇ ਇਨਾਮ ਨਿਕਲ ਰਹੇ ਹਨ। ਕਦੀ ਕਿਸੇ ਡਰਾਈਵਰ ਦਾ ਨਿਕਲਦਾ ਹੈ, ਕਦੀ ਕਿਸੇ ਰਿਕਸ਼ੇ ਵਾਲੇ ਦਾ। ਫਿਲਹਾਲ ਇਸ ਜਿਹੜਾ RAJSATHAN ਤੋਂ ਆਇਆ ਵਿਅਕਤੀ ਸੀ, ਜਿਹੜਾ ਟੂਰਿਸਟ ਅਸੀਂ ਕਹਿ ਸਕਦੇ ਹਾਂ ਕਿ LUDHIANA ਦੇ ਵਿੱਚ ਆਇਆ ਹੈ, ਤੇ ਉਹਦੀ ਖੁਸ਼ੀ ਦਾ ਟਿਕਾਣਾ ਦੇਖਣ ਵਾਲਾ ਹੈ। ਤੁਸੀਂ ਵੀ ਦੇਖੋ ਇਹ ਵੀਡੀਓ ਤੇ ਦੇਖੋ ਕਿ ਕਿਸ ਤਰ੍ਹਾਂ ਕਿਸਮਤ ਜਦੋਂ ਅਜ਼ਮਾਉਂਦੀ ਹੈ, ਕਿਸਮਤ ਜਦੋਂ ਸਾਥ ਦਿੰਦੀ ਹੈ ਤੇ ਬੰਦਾ ਦਿਨੋਂ ਦਿਨ ਰਾਤ ਭਰ ਦੇ ਵਿੱਚ ਕਰੋੜਪਤੀ ਬਣ ਜਾਂਦਾ ਹੈ। ਤੁਸੀਂ ਵੀ ਦੇਖੋ ਇਹ ਵੀਡੀਓ।
मेरा नाम अनिल है, मैं RAJSATHAN से आया हूँ।
कितने की लॉटरी लगी है?
मेरी मकर संक्रांति बम्पर में सेकंड प्राइज लगा है, 1 करोड़ का है।
कितने की ली थी लॉटरी?
500 रुपए की टिकट ली थी मैंने।
कैसे ली थी टिकट यहाँ पे?
मैं 6 या 7 तारीख में यहाँ LUDHIANA था और LUDHIANA में मैंने जगह जगह पोस्टर लगे देखे मकर संक्रांति बम्पर के, तो मैंने भी मेरी किस्मत आजमाने के चक्कर में 4 टिकटें परचेज करी गांधी ब्रदर्स से। और उसके बाद 18 तारीख की रात को यहाँ पर ड्रा निकला और 19 तारीख की 8 बजे मुझे पता चला।
अच्छा सर, कैसे हुए LUDHIANA आए हो, कैसे ख्याल बना कि मैं टिकट गांधी
कैसे लॉटरी लेने के लिए आए थे? कैसे?
मैं बता तो रहा हूँ कि जगह जगह पोस्टर देखे मैंने। और मैं किसी काम से आया हुआ था। मैंने यहाँ पर गांधी ब्रदर्स ढूंढा, इंस्टा पे मैंने इनके वीडियो देख रखे हैं, इंस्टा और यूट्यूब पे इनके वीडियो चलते हैं।
पहले भी आपने लॉटरी
काम क्या करते हो?
नहीं, पहले कभी नहीं, पहली बार।
काम क्या करते हो?
मैं रेवेन्यू में काम करता हूँ, गवर्नमेंट डिपार्टमेंट में।
अच्छा, कितने समय से जॉब कर रहे हो?
मेरे को हो गए 38 साल।
तो लगता है रिटायरमेंट भी हो आपकी?
हाँ, लगभग 3.5 साल नजदीक है रिटायरमेंट में।
लॉटरी पहले भी डली थी कभी?
नहीं, पहले कभी नहीं डाली, पहली बार है जी।
पहली बार डली। पैसे किसको दोगे, गवर्नमेंट को?
है जी।
ये पैसे किसको दोगे?
गवर्नमेंट ने तो दिया है, गवर्नमेंट को क्यों देंगे, अपने काम में लेंगे जी।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜੀ ਇਸ ਵਾਰ ਫਿਰ?
ਹਾਂਜੀ, ਇਹ ਗੁਰੂ ਨਾਨਕ ਸਾਹਿਬ ਦੀ ਬੜੀ ਕਿਰਪਾ ਹੁੰਦੀ ਹੈ, ਇੱਥੇ ਲੱਕੀ ਕਸਟਮਰਸ ਆਉਂਦੇ ਨੇ, ਬਟ ਇਹਦੇ ਪਿੱਛੇ ਮੇਰੇ ਬੇਟੇ ਦੀ ਬਹੁਤ ਸਪੋਰਟ ਹੈ, ਮੇਰੇ ਨਾਲ ਬਰਾਬਰ ਤੇ ਮਿਹਨਤ ਕਰਦਾ ਹੈ ਤੇ ਮੇਰਾ ਸਟਾਫ ਇਸ ਤਰ੍ਹਾਂ ਦਾ ਜੀ, ਸਵੇਰ 7 ਵਜੇ ਦੁਕਾਨ ਖੋਲ੍ਹੀ ਦੀ ਹੈ, 11 ਵਜੇ ਤੱਕ ਅਸੀਂ ਕੰਮ ਕਰੀਦਾ ਹੈ, ਲੋਕਾਂ ਦਾ ਬਥੇਰਾ ਪਿਆਰ ਮਿਲਦਾ ਹੈ। ਮੈਂ ਤੇ ਐਸੇ ਨੂੰ ਹੀ ਮੈਜਿਕ ਮੰਨਦਾ ਜੀ ਕਿ ਜਿਹੜਾ ਹਾਰਡ ਵਰਕ ਹੈ ਨਾ, it's not be less than a ਜਾਦੂ।
ਸਰ, ਲਗਾਤਾਰ ਤੁਹਾਡੇ ਪਹਿਲਾਂ ਵੀ ਪਿਛਲੇ ਸਾਲ ਦੀ ਗੱਲ ਕਰ ਲਈਏ, ਲਗਾਤਾਰ ਇਨਾਮ ਨਿਕਲ ਰਹੇ ਨੇ।
ਬਸ ਜੀ, ਉਹ ਉਹਨਾਂ ਦੇ ਬਾਰੇ ਤੇ ਗੁਰੂ ਨਾਨਕ ਸਾਹਿਬ ਨੂੰ ਪਤਾ ਹੈ ਜੀ। 40 ਸਾਲ ਹੋ ਗਏ ਕੰਮ ਕਰਦੇ। 2013 ਤੱਕ ਨਾ ਕਿਸਮਤ ਨੇ ਜਿਵੇਂ ਮੂਲੀ ਕਤਰੇ ਤੇ ਮੂਲੀ ਨੂੰ ਰਗੜੀ ਦਾ ਨਾ, ਉਦਾਂ ਰਗੜੇ ਗਏ ਸੀ। 2013 ਤੋਂ ਬਾਅਦ ਬੜੀ ਬੜੀ ਕਿਰਪਾ ਹੋਈ ਹੈ ਮਾਲਕ ਦੀ। 2022 ਤੋਂ ਬਾਅਦ ਤੇ ਇਨਾਮਾਂ ਦੀ ਬਰਸਾਤ ਸ਼ੁਰੂ ਹੋ ਗਈ ਹੈ, ਬਸ ਇਹੀ ਕਹਿਣਾ ਚਾਹਾਂਗਾ।
ਬਹੁਤ ਲੋਕ ਕਰੋੜਪਤੀ ਬਣਾਤੇ।
ਬਹੁਤ ਜੀ, ਬਹੁਤ ਬਹੁਤ ਆ ਵੀ ਹੌਲੀ ਹੌਲੀ ਲੱਖਪਤੀ ਬਣੀ ਜਾ ਰਹੇ ਆ।
Thank you.